ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲਬਾਤ ਕਰਾਂਗੇ ਆਪਾਂ ਲੀਡਰਾਂ ਦੇ ਉਸ ਲਾਲਚ ਦੇ ਬਾਰੇ, ਸਿਆਸੀ ਇੱਛਾਵਾਂ ਦੇ ਬਾਰੇ, ਜਿਨ੍ਹਾਂ ਦੀ ਪੂਰਤੀ ਦੇ ਲਈ ਉਹ ਇੱਧਰੋਂ ਉੱਧਰ ਦੂਜੀ ਪਾਰਟੀ ਦੇ ਵਿੱਚ ਛਾਲਾਂ ਤਾਂ ਮਾਰ ਰਹੇ ਨੇ, ਨਾਲ ਸ਼ਰਤਾਂ ਤੈਅ ਕਰ ਰਹੇ ਨੇ, ਖਾਸ ਕਰਕੇ ਸੱਤਾਧਾਰੀ ਪਾਰਟੀ ਦੇ ਨਾਲ, ਕਿ ਜੇ ਫਲਾਂ ਬੰਦਾ ਤੁਹਾਡੀ ਫਲਾਂ ਸੀਟ ਖਾਲੀ ਹੋਊਗੀ ਤਾਂ ਸਾਨੂੰ ਉੱਥੋਂ ਚੋਣ ਲੜਾਇਓ ਤੇ ਉੱਥੋਂ ਸਾਨੂੰ ਮੰਤਰੀ ਬਣਾਇਓ। ਇਹ ਚਰਚਾਵਾਂ ਚੱਲੀਆਂ ਕਿੱਥੋਂ ਨੇ ਤੇ ਇਸ ਟਾਈਮ ਕਿੰਨੇ dal bdlu ਨੇ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਦੂਜੀਆਂ ਪਾਰਟੀਆਂ ਦੇ ਵਿੱਚ ਆਏ ਨੇ ਤੇ ਉਹ ਉਮੀਦਵਾਰ ਬਣਾਏ ਗਏ ਨੇ। ਮੈਨੀਫੈਸਟੋ ਕੀ ਹੋਣਾ ਚਾਹੀਦਾ ਹੈ, ਮੈਨੀਫੈਸਟੋ ਦੇ ਵਿੱਚ punjab ਦੇ ਮੁੱਦੇ ਕਿਹੜੇ-ਕਿਹੜੇ ਨੇ, ਇਹਦੇ ਬਾਰੇ ਇਹਨਾਂ ਲੋਕਾਂ ਨੂੰ ਕੋਈ ਨਹੀਂ ਪਤਾ। ਮੈਨੀਫੈਸਟੋ ਤੇ ਚਰਚਾ ਹੋਣੀ ਚਾਹੀਦੀ ਹੈ, ਉਹਦੇ ਬਾਰੇ ਕੋਈ ਇਹਨਾਂ ਦਾ ਏਜੰਡਾ ਨਹੀਂ ਜਾਪਦਾ। Punjab ਦੇ ਮੂਹਰੇ ਏਡੀਆਂ ਵੱਡੀਆਂ ਵਿਪਤਾਵਾਂ, ਏਡੇ ਵੱਡੇ ਸੰਕਟ ਖੜ੍ਹੇ ਆ, ਰੁਜ਼ਗਾਰ ਦਾ ਸੰਕਟ ਖੜ੍ਹਾ, ਸਾਡੇ ਪਾਣੀਆਂ ਦਾ ਸੰਕਟ ਖੜ੍ਹਾ ਹੈ, ਸਾਡੀ ਭਾਸ਼ਾ, ਸਾਡੀ ਹੋਂਦ ਦੇ ਸੰਕਟ ਸਾਡੇ ਮੂਹਰੇ ਆਣ ਖੜ੍ਹੇ ਨੇ, ਕਿਸਾਨੀ ਸੜਕਾਂ 'ਤੇ ਹੈ, ਸਾਡੇ ਮੁਲਾਜ਼ਮ ਧਿਰਾਂ ਸੜਕਾਂ 'ਤੇ ਨੇ, ਸਾਡੇ ਬੇਰੁਜ਼ਗਾਰ ਸੜਕਾਂ 'ਤੇ ਨੇ। ਪਰ ਇਹਨਾਂ ਲਈ ਉਹ ਕੋਈ ਚੀਜ਼ਾਂ ਲੱਗਦਾ ਨਹੀਂ ਕਿ ਇਹਨਾਂ ਲਈ ਕੋਈ ਮੁੱਦਾ ਨੇ ਜਾਂ ਇਹਨਾਂ ਲਈ ਕੋਈ ਮਸਲਾ ਨੇ। ਇਹਨਾਂ ਲਈ ਆਪਣੀ ਕੁਰਸੀ, ਆਪਣਾ ਨਿੱਜ, ਆਪਣੇ ਸਿਆਸੀ ਜਿਹੜੇ ਇੱਛਾਵਾਂ ਨੇ ਉਹਨਾਂ ਦੀ ਪੂਰਤੀ ਇਹਨਾਂ ਲਈ ਸਭ ਤੋਂ ਪਹਿਲਾ ਨਿਸ਼ਾਨਾ ਟੀਚਾ ਹੈ। ਤੁਹਾਨੂੰ ਯਾਦ ਹੋਣਾ ਜਦੋਂ ਪਵਨ ਕੁਮਾਰ ਟੀਨੂ ਸ਼ਾਮਲ ਹੋਏ ਸੀਗੇ ਜਲੰਧਰ ਤੋਂ aam admi party ਦੇ ਉਮੀਦਵਾਰ, ਉਹ ਆਏ ਕਿੱਥੋਂ ਸੀ ਤੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਚੋਣਾਂ ਲੜੀਆਂ ਤਾਂ ਬਾਅਦ 'ਚ ਚਰਚਾ ਕਰਾਂਗੇ। ਪਰ ਜਦੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਤਾਂ ਉਹਨਾਂ ਦੇ ਬਾਰੇ ਇਹ ਚਰਚਾ ਚੱਲੀ ਸਿਆਸੀ ਗਲਿਆਰਿਆਂ ਦੇ ਵਿੱਚ ਕਿ ਉਹਨਾਂ ਨੇ ਇਹ ਸ਼ਰਤ ਰੱਖੀ ਹੈ ਕਿ ਜੇਕਰ ਮੈਂ ਜਲੰਧਰ ਤੋਂ ਜਿੱਤ ਗਿਆ ਤਾਂ ਠੀਕ ਹੈ, ਜੇ ਮੈਂ ਨਾ ਜਿੱਤਿਆ ਤੇ ਜਿਹੜੀ ਸ਼ੀਤਲ ਅੰਗੁਰਾਲ ਵਾਲੀ ਸੀਟ ਖਾਲੀ ਹੋਈ ਹੈ, ਕਿਉਂਕਿ ਸ਼ੀਤਲ ਅੰਗੁਰਾਲ bjp ਦੇ ਵਿੱਚ ਚਲੇ ਗਏ ਨੇ, ਤਾਂ ਉਹ ਜਿਹੜੀ ਸੀਟ ਤੋਂ ਮੈਨੂੰ ਚੋਣ ਲੜਾਈ ਜਾਵੇ, ਚੋਣ ਜਿੱਤਣੀ ਉਹ ਮੈਂ ਆਪਣੇ ਦਮ ਤੇ ਜਿੱਤੂੰਗਾ ਤੇ ਬਾਅਦ ਦੇ ਵਿੱਚ ਮੈਨੂੰ ਮੰਤਰੀ ਮੰਡਲ ਦੇ ਵਿੱਚ ਲਿਆ ਜਾਵੇ। ਸੋ ਇਹੋ ਜਿਹੀ ਚਰਚਾ ਉਹਨਾਂ ਦੇ ਬਾਰੇ ਸੁਣੀ। ਹੁਣ ਜਿਹੜੀ ਤਾਜ਼ਾ ਸ਼ਾਮਲ ਹੋਏ ਨੇ, ਜਿਹੜੀ ਤਾਜ਼ਾ ਜੁਆਇਨਿੰਗ ਹੋਈ ਹੈ ਦਲਬੀਰ ਸਿੰਘ ਗੋਲਡੀ ਖੰਗੂੜਾ ਦੀ, ਲੋਕ ਉਹਨੂੰ ਕੋਈ ਗੋਲਡੀ ਬਰਾੜ ਵੀ ਕਹਿ ਜਾਂਦਾ, ਕੋਈ ਧੂਰੀ ਗੋਲਡੀ ਵੀ ਕਹਿ ਜਾਂਦਾ, ਅਸਲ ਦੇ ਵਿੱਚ ਉਹਦਾ ਪੂਰਾ ਨਾਮ ਦਲਬੀਰ ਸਿੰਘ ਗੋਲਡੀ ਖੰਗੂੜਾ ਤੇ ਉਹ ਧੂਰੀ ਤੋਂ ਇਲੈਕਸ਼ਨ ਲੜਿਆ ਸੀਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਉਹਨੇ bhagwant mann ਨੂੰ ਜਦੋਂ ਟੱਕਰ ਦਿੱਤੀ ਤਾਂ ਚੰਗੀ ਟੱਕਰ ਦਿੱਤੀ, ਹਾਲਾਂਕਿ ਹਾਰਨ ਦਾ ਮਾਰਜਨ ਤਾਂ ਛੋਟਾ ਵੱਡਾ ਹੋ ਸਕਦਾ, ਪਰ ਖੈਰ ਉਹ ਹੁਣ ਸ਼ਾਮਲ ਹੋਏ ਨੇ aam admi party ਦੇ ਵਿੱਚ ਤੇ ਉਹਨਾਂ ਦੇ ਬਾਰੇ ਵੀ ਇਹ ਚਰਚਾਵਾਂ ਨੇ ਕਿ ਗੱਲਾਂ ਤੈਅ ਹੋਈਆਂ ਨੇ ਕਿ ਸਿਆਸੀ ਗਲਿਆਰਿਆਂ ਦੇ ਵਿੱਚ ਕਿ ਜੇਕਰ ਮੀਤ ਹੇਅਰ ਸੰਗਰੂਰ ਤੋਂ ਜਿੱਤਦੇ ਨੇ ਤਾਂ ਸੀਟ ਖਾਲੀ ਹੋਊਗੀ ਬਰਨਾਲੇ ਵਾਲੀ, ਬਰਨਾਲੇ ਵਾਲੀ ਜਦੋਂ ਸੀਟ ਖਾਲੀ ਹੋਊਗੀ ਤਾਂ ਦਲਬੀਰ ਸਿੰਘ ਗੋਲਡੀ ਖੰਗੂੜਾ ਨੂੰ ਉੱਥੋਂ ਟਿਕਟ ਦਿੱਤੀ ਜਾਊਗੀ, ਉੱਥੋਂ ਲੜਾਇਆ ਜਾਊਗਾ, ਉੱਥੋਂ ਜਿੱਤ ਕੇ ਤੇ ਫਿਰ ਗੋਲਡੀ ਖੰਗੂੜਾ ਨੂੰ ਮੰਤਰੀ ਮੰਡਲ ਦੇ ਵਿੱਚ ਲਿਆ ਜਾਊਗਾ। ਤੁਸੀਂ ਦੇਖੋ ਕਿੱਡੀ ਮਤਲਬ ਹੈਰਾਨੀ ਦੀ ਗੱਲ ਹੈ ਕਿ ਹਲੇ ਇੱਕ ਚੋਣ ਜਿੱਤੀ ਨਹੀਂ ਤੇ ਦੂਜੀ ਜਿੱਤਣ ਦੇ ਸੁਪਨੇ ਲਏ ਜਾ ਰਹੇ ਨੇ, ਦੂਜੀ ਜਿੱਤਣ ਦੇ ਪੱਕੇ ਇਰਾਦੇ ਧਾਰ ਕੇ ਕਿ ਫਿਰ ਚੋਣ ਜਿੱਤਣੀ ਹੈ, ਫਿਰ ਐਮਐਲਏ ਤੇ ਉਸ ਤੋਂ ਬਾਅਦ ਮੰਤਰੀ ਵਾਲੀ ਵਜ਼ੀਰੀ ਵਾਲੀ ਗੱਡੀ ਲਾਂਗੇ। ਤੇ ਸਵਾਲ ਪੈਦਾ ਇਹ ਹੁੰਦਾ ਕਿ ਕਿਹਨੂੰ ਕਿਹਨੂੰ ਵਜ਼ੀਰੀਆਂ ਦੇਣਗੇ bhagwant mann? ਇੱਕ ਤਾਂ ਉਹਨਾਂ ਦੇ ਆਪਣੇ MLAs ਬਹੁਤ ਨੇ, ਕਈ ਦੋ ਦੋ ਵਾਰੀ ਬਣੇ ਨੇ ਤੇ ਜਿਨ੍ਹਾਂ ਦਾ ਦਾਅਵਾ ਵੀ ਹੈ, ਔਰ ਜਿਹੜੇ ਦੂਜੀ ਵਾਰੀ ਜਿੱਤੇ ਨੇ ਉਹਨਾਂ ਦਾ ਦਾਅਵਾ ਚਲੋ ਆਪਣੇ ਪੱਧਰ ਤੇ ਜਾਇਜ਼ ਵੀ ਹੋ ਸਕਦਾ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਲੋਕਾਂ 'ਚ ਕੀ ਦੱਸਾਂਗੇ ਜਾ ਕੇ ਕਿ ਇਸ ਤਾਂ ਦੋ ਲੋਕ ਕਹਿਣਗੇ ਕਿ ਤੁਹਾਨੂੰ ਤਾਂ ਦੋ ਵਾਰੀ ਵੀ ਜਿਤਾਤਾ, ਮੰਤਰੀ ਤੁਹਾਨੂੰ ਫੇਰ ਨਹੀਂ ਬਣਾਇਆ। ਤੇ ਜਿਹੜਾ ਪੋਰਟਫੋਲੀਓ ਹੈ ਮੀਤ ਹੇਅਰ ਵਾਲਾ, ਉਹਨਾਂ ਕੋਲੇ ਖੇਡਾਂ ਦਾ ਵੀ ਹੈ ਜਾਂ ਹੋਰ ਵੀ ਹੈ, ਤਾਂ ਉਹਨਾਂ ਪੋਰਟਫੋਲੀਓ ਦੇ ਉੱਤੇ ਜਿਹੜਾ ਦਲਬੀਰ ਸਿੰਘ ਗੋਲਡੀ ਖੰਗੂੜਾ ਉਹਦੀ ਅੱਖ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਗੋਲਡੀ ਖੰਗੂੜਾ, ਹੁਣ ਤੁਸੀਂ ਦੇਖੋ ਸਿਆਸੀ ਨਿਘਾਰ ਦਾ, ਸਿਆਸੀ ਪਤਨ ਦਾ, ਜਿਹੜੀ ਆਈਡੀਓਲੋਜੀ ਦਾ ਪਤਨ ਹੈ, ਉਹਦਾ ਤੁਸੀਂ ਮਿਸਾਲ ਦੇਖੋ ਕਿ ਇਹ ਉਹ ਹੀ ਗੋਲਡੀ ਖੰਗੂੜਾ ਜਿਹਦੀ ਪਤਨੀ ਦੇ ਬਾਰੇ ਮਗਰ ਟੈਂਪੂ ਲਾ ਲਾ ਕੇ aam admi party ਦਾ ਇੱਕ ਬਜ਼ੁਰਗ ਮੈਂਬਰ ਆ, ਹਾਲਾਂਕਿ ਉਹਦੀ ਸ਼ਬਦਾਵਲੀ ਤੇ ਉਹਦੀ ਭਾਸ਼ਾ ਦੇ ਨਾਲ ਮੈਂ ਸਹਿਮਤ ਨਹੀਂ, ਉਹ ਕਹਿੰਦਾ ਸੀ ਜਿੱਥੇ ਗੋਲਡੀ ਦੀ ਘਰ ਵਾਲੀ ਜਾਂਦੀ ਸੀ ਅਸੀਂ ਮਗਰ ਹੀ ਟੈਂਪੂ ਲਾ ਲੈਂਦੇ ਸੀਗੇ। ਸੋ ਉਸ ਤੋਂ ਬਾਅਦ ਉਹਨੂੰ ਸਨਮਾਨਿਤ ਕੀਤਾ ਗਿਆ, ਜਿਹੜਾ ਕਿ ਸਾਡੇ ਸਮਾਜਿਕ ਸਦਾਚਾਰ ਦੇ ਹਿਸਾਬ ਦੇ ਨਾਲ ਠੀਕ ਨਹੀਂ ਹੈ। ਉਹੀ ਹੁਣ ਸਿਫਤਾਂ ਕਰ ਰਹੇ ਨੇ ਦੋਨੇ ਜੀ ਭਗਵੰਤ ਮਾਨ ਦੀਆਂ, ਜਿਹੜੇ ਇੱਕ ਉਹਦੀ ਬੀਬੀ ਨੇ ਤਾਂ ਇਹ ਵੀ ਕਿਹਾ ਸੀਗਾ ਗੋਲਡੀ ਖੰਗੂੜਾ ਨੇ, ਸ਼ਾਇਦ ਉਹਨਾਂ ਦਾ ਨਾਮ ਸਿਮਰਤ ਕੌਰ ਖੰਗੂੜਾ ਹੈ, ਉਹਨਾਂ ਨੇ ਕਿਹਾ ਸੀਗਾ ਭਗਵੰਤ ਮਾਨ ਮੁੱਖ ਮੰਤਰੀ ਥੋੜ੍ਹਾ ਹੈ, ਇਹ ਤਾਂ ਇੱਕ ਸਟੇਜੀ ਕਲਾਕਾਰ ਹੈ। ਤੇ ਅੱਜ ਉਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਤੁਸੀਂ ਕਹਿਣੋ ਕਿ ਸਾਨੂੰ ਸ਼ਾਮਲ ਕਰਾ ਲਓ, ਸਾਨੂੰ ਟਿਕਟ ਦੇ ਦਿਓ, ਸਾਨੂੰ ਮੰਤਰੀ ਬਣਾ ਦਿਓ। ਅੱਜ ਉਹਦੇ ਇੱਕ ਤਰੀਕੇ ਨਾਲ ਤਰਲੇ ਵਾਲੀ ਗੱਲ ਹੀ ਹੋ ਗਈ ਨਾ। ਖੈਰ, ਮਤਲਬ ਚੋਣਾਂ ਹਾਲੇ ਜਿੱਤੀਆਂ ਨਹੀਂ, ਨਤੀਜਾ ਕੋਈ ਆਇਆ ਨਹੀਂ, ਲੋਕਾਂ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਹਾਲੇ ਗਏ ਨਹੀਂ, ਹਾਲੇ ਕਿਸਾਨ ਵਿਰੋਧ ਦਾ ਸਾਹਮਣਾ ਭਾਜਪਾ ਨੂੰ ਕਰਨਾ ਪੈ ਰਿਹਾ। ਤੁਸੀਂ ਜਦੋਂ ਉਹਨਾਂ ਨੇ ਤੁਹਾਡੇ ਵੱਲ ਮੂੰਹ ਕੀਤਾ, ਪਤਾ ਤੁਹਾਨੂੰ ਉਦੋਂ ਲੱਗਣਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੀ ਸਿਆਸਤ ਤੇ ਕੁਝ ਘਰਾਣਿਆਂ ਦਾ ਕਬਜ਼ਾ ਰਿਹਾ, ਬਾਦਲ ਪਰਿਵਾਰ, ਜਾਖੜ ਪਰਿਵਾਰ, ਕੈਪਟਨ ਪਰਿਵਾਰ, ਬਾਜਵੇ, ਰੰਧਾਵੇ, ਇਹ ਸਾਰੇ ਰਹੇ ਨੇ, ਕਬਜ਼ਾ ਇਹਨਾਂ ਦਾ ਰਿਹਾ, ਇਹਨਾਂ ਨੇ ਸਿਆਸੀ ਸਮੀਕਰਨਾਂ ਨੂੰ ਪ੍ਰਭਾਵਿਤ ਕੀਤਾ। ਮਜੀਠਾ ਫੈਮਿਲੀ, ਸੇਖਵਾਂ ਫੈਮਿਲੀ, ਅਜਨਾਲਾ, ਬ੍ਰਹਮਪੁਰਾ, ਇਹਦੇ ਨਾਲ ਨਾਲ ਜੇ ਤੁਸੀਂ congress ਦੇ ਵੱਡੇ ਪਰਿਵਾਰਾਂ ਦੇ ਵਿੱਚ ਆ ਜਾਓਗੇ ਤਾਂ ਹਰਚਰਨ ਬਰਾੜ, ਰਜਿੰਦਰ ਕੌਰ ਭੱਠਲ, ਇਸੇ ਤਰ੍ਹਾਂ ਪਟਿਆਲੇ ਦੀ ਜਿਹੜੀ ਸਿਆਸਤ ਸੀ ਉਹ ਕੈਪਟਨ ਦੇ ਧੁਰੇ ਤੋਂ ਕੋਲ ਚੱਲਦੀ ਸੀ। ਮਾਝੇ ਦੇ ਵਿੱਚ ਸੁਖਜਿੰਦਰ ਰੰਧਾਵਾ, ਤ੍ਰਿਪਤਰੰਜਨ ਸਿੰਘ ਬਾਜਵਾ, ਇਹ ਲੀਡਰ ਸਾਰੇ ਜਿਹੜੇ ਨੇ, ਪ੍ਰਤਾਪ ਬਾਜਵਾ। ਇਹ ਮਾਲਵੇ ਦੇ ਵਿੱਚ ਤੁਸੀਂ ਆ ਜਾਓ, ਕਦੇ ਕਦੇ ਵੱਡੇ ਖੁੰਡ ਹੁੰਦੇ ਸੀਗੇ, ਮਾਫ ਕਰਨਾ, ਜਗਮੀਤ ਸਿੰਘ ਬਰਾੜ ਜਾਂ ਹਰਚਰਨ ਸਿੰਘ ਬਰਾੜ ਜਾਂ ਰਜਿੰਦਰ ਕੌਰ ਭੱਠਲ, ਇਹ ਸਾਰੇ ਮਾਲਵਾ ਸਾਂਭਦੇ ਹੁੰਦੇ ਸੀ ਵੱਡੇ ਵੱਡੇ ਆਗੂ। ਖੈਰ, ਇਹਨਾਂ ਦਾ ਕਬਜ਼ਾ ਰਿਹਾ ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਸੀਟਾਂ ਦੀ ਜਿੱਤ ਹਾਰ ਵੀ ਇਹ ਤੈਅ ਕਰ ਲੈਂਦੇ ਸੀਗੇ। ਖੈਰ, ਹੁਣ ਉਹ ਤਾਂ ਗੱਲ ਰਹੀ ਨਹੀਂ ਕਿ ਦੋ ਘਰ ਨੇ ਤੇ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਵੰਡ ਲੈਣਗੇ। ਹੁਣ ਤਾਂ ਚਾਰ ਧਿਰਾਂ ਨੇ, ਚੌਕੋਣੀ ਮੁਕਾਬਲੇ ਨੇ, ਕਈ ਥਾਈਂ ਪੰਜ ਕੋਣੇ ਵੀ ਨੇ। ਭਾਜਪਾ ਸੱਜਰੀ ਸ਼ਰੀਕ ਬਣ ਕੇ ਟੱਕਰੀ ਹੈ ਇਹਨਾਂ ਨੂੰ, ਸਾਰੇ ਸਿਆਸੀ ਦਲਾਂ ਨੂੰ, ਖਾਸ ਕਰਕੇ ਅਕਾਲੀ ਦਲ ਨੂੰ। ਖੈਰ, ਹੁਣ ਜੇ ਲੋਕ ਸਭਾ ਦੇ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਨੇ, ਜੇਕਰ ਉਹਨਾਂ ਦੇ ਵਿੱਚ ਵੇਖੀਏ ਤਾਂ 45% ਉਮੀਦਵਾਰ ਨੇ ਜਿਹੜੇ dal bdlu ਨੇ। ਪ੍ਰਮੁੱਖ ਚਾਰ ਧਿਰਾਂ ਨੇ ਹੁਣ ਤੱਕ ਪੰਜਾਬ ਦੇ ਵਿੱਚ 47 ਉਮੀਦਵਾਰ ਐਲਾਨੇ ਨੇ, ਜਿਨ੍ਹਾਂ ਦੇ ਵਿੱਚੋਂ 21 ਉਮੀਦਵਾਰਾਂ ਦੀ ਮਾਂ ਪਾਰਟੀ ਪਹਿਲਾਂ ਕੋਈ ਹੋਰ ਹੈ, ਯਾਨੀ ਕਿ ਜਿਹੜੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਆ ਉਹ ਉਸ ਪਾਰਟੀ ਦੇ ਵਿੱਚ ਪਹਿਲਾਂ ਨਹੀਂ ਸੀਗੇ। aam admi party ਤੇ ਅਕਾਲੀ ਦਲ ਨੇ ਆਪਣੇ ਸਾਰੇ ਉਮੀਦਵਾਰ ਐਲਾਨ ਦਿੱਤੇ ਆ। ਭਾਜਪਾ ਦੇ ਹਜੇ 4 ਹਲਕੇ ਰਹਿੰਦੇ ਆ ਤੇ congress ਨੇ ਫਿਰੋਜ਼ਪੁਰ ਹਲੇ ਉਮੀਦਵਾਰ ਐਲਾਨਣਾ ਹੈ। ਸੋ ਜਲੰਧਰ ਤੋਂ ਸ਼ੁਰੂ ਕਰ ਲਈਏ ਆਪਾਂ। ਇੱਥੋਂ ਮੈਂਬਰ ਪਾਰਲੀਮੈਂਟ ਦੀ ਹਲਕੇ ਦੇ ਵਿੱਚ ਇਸ ਵਾਰੀ ਝੰਡੀ ਜਾਪਦੀ ਹੈ। ਭਾਜਪਾ ਦੇ sushil rinku ਉਮੀਦਵਾਰ ਨੇ, ਉਹ ਪਹਿਲਾਂ ਕਾਂਗਰਸੀ ਵਿਧਾਇਕ ਸੀਗੇ, ਫਿਰ ਜ਼ਿਮਨੀ ਚੋਣ ਲੜੀ ਉਹਨਾਂ ਨੇ ਜਦੋਂ ਚੌਧਰੀ ਸੰਤੋਖ ਸਿੰਘ ਇੱਥੋਂ ਮੈਂਬਰ ਪਾਰਲੀਮੈਂਟ ਹੁੰਦਿਆਂ ਉਹ ਸੁਰਗਵਾਸ ਹੋ ਗਏ, ਤੇ ਉਸ ਤੋਂ ਬਾਅਦ ਇਹਨਾਂ ਨੇ ਜ਼ਿਮਨੀ ਚੋਣ ਇਹਨਾਂ ਨੇ ਲੜੀ ਆਪ ਦੇ ਜਿਹੜਾ ਕਹਿ ਲਓ ਚੋਣ ਨਿਸ਼ਾਨ ਉਹਦੇ ਤੋਂ। ਬਾਅਦ ਦੇ ਵਿੱਚ ਹੁਣ ਉਹ ਮੌਜੂਦਾ ਚੋਣ ਜਿਹੜੀ ਲੜ ਰਹੇ ਨੇ ਉਹ ਕਮਲ ਦੇ ਫੁੱਲ ਤੋਂ ਲੜ ਰਹੇ ਨੇ। ਟਿਕਟ ਦਿੱਤੀ ਸੀ aam admi party ਨੇ ਇਹਨਾਂ ਨੇ ਜਲੰਧਰ ਤੋਂ, ਪਰ ਇਹਨਾਂ ਨੇ ਕਹਿਤਾ ਕਿ ਮੈਂ ਤਾਂ ਹੁਣ ਕਮਲ ਦੇ ਫੁੱਲ ਤੇ ਚੋਣ ਲੜਨੀ ਹੈ। ਹੁਣ ਇੱਥੋਂ ਹੀ ਜਿਹੜੇ ਆਪ ਉਮੀਦਵਾਰ ਨੇ ਪਵਨ ਕੁਮਾਰ ਟੀਨੂ ਨੇ, ਜਿਨ੍ਹਾਂ ਦੇ ਬਾਰੇ ਮੈਂ ਚਰਚਾ ਕਰਕੇ ਹਟਿਆ, ਉਹ ਪਹਿਲਾਂ ਬਸਪਾ ਸੀਗੇ, ਉੱਥੇ ਉਹਨਾਂ ਨੇ 2003 ਦੀ ਸ਼ਾਇਦ 4 ਦੀ ਲੋਕ ਸਭਾ ਚੋਣ ਲੜੀ, ਨਹੀਂ ਸਫਲਤਾ ਮਿਲੀ। ਫਿਰ ਅਕਾਲੀ ਦਲ ਦੇ ਵਿੱਚ ਆ ਕੇ ਉੱਥੋਂ ਵੀ ਚੋਣ ਲੜੀ, ਨਹੀਂ ਸਫਲਤਾ ਮਿਲੀ। ਇਸ ਵਾਰ ਉਹ ਜਲੰਧਰ ਜ਼ਿਮਨੀ ਹਲਕੇ ਤੋਂ aam admi party ਦੀ ਟਿਕਟ ਤੇ ਚੋਣ ਲੜ ਰਹੇ ਨੇ। ਖੈਰ, ਮਹਿੰਦਰ ਸਿੰਘ ਕੇਪੀ ਸਾਰੀ ਉਮਰ ਕਾਂਗਰਸੀ ਰਹੇ, ਹੁਣ ਅਕਾਲੀ ਦਲ ਤੋਂ ਜਿਹੜੇ ਉਹਨਾਂ ਨੂੰ ਦੇ ਦਿੱਤੀ, ਅਕਾਲੀ ਦਲ ਦਾ ਉਹਨਾਂ ਨੇ ਪੱਲਾ ਫੜ ਲਿਆ। ਸੰਗਰੂਰ ਮੈਂਬਰ ਪਾਰਲੀਮੈਂਟ ਹਲਕੇ ਤੋਂ ਜਿਹੜੇ ਨੇ ਸੁਖਪਾਲ ਸਿੰਘ ਖਹਿਰਾ ਕਾਂਗਰਸੀ ਉਮੀਦਵਾਰ ਨੇ, ਪਹਿਲਾਂ ਕਾਂਗਰਸੀ ਸੀਗੇ, ਫਿਰ ਆਪ ਦੇ ਵਿੱਚ ਚਲੇ ਗਏ। 2019 ਦੀਆਂ ਲੋਕ ਸਭਾ ਚੋਣਾਂ ਵੇਲੇ ਉਹਨਾਂ ਨੇ ਆਪਣੀ ਪਾਰਟੀ ਬਣਾ ਲਈ, ਅਖੀਰ ਮੁੜ congress ਦੇ ਵਿੱਚ ਸ਼ਾਮਲ ਹੋ ਗਏ। ਇਸੇ ਤਰ੍ਹਾਂ ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ ਪਟਿਆਲੇ ਤੋਂ, ਉਹ ਪਹਿਲਾਂ aam admi party 'ਚ ਹੁੰਦੇ ਸੀਗੇ, ਝਾੜੂ ਦੇ ਚੋਣ ਨਿਸ਼ਾਨ ਤੇ ਉਹਨਾਂ ਨੇ ਚੋਣ ਲੜੀ, ਫਿਰ ਆਪਣੀ ਵੱਖਰੀ ਪਾਰਟੀ ਬਣਾਈ, ਹੁਣ ਉਹ congress ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਪਰਨੀਤ ਕੌਰ ਪਹਿਲਾਂ 4 ਵਾਰ congress ਦੀ ਟਿਕਟ ਦੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਜਿੱਤ ਚੁੱਕੇ ਨੇ, ਪਰ ਇਸ ਵਾਰ ਉਹ ਪਟਿਆਲਾ ਤੋਂ ਹੀ ਭਾਜਪਾ ਦੇ ਚੋਣ ਨਿਸ਼ਾਨ ਤੇ ਚੋਣ ਜਿਹੜੀ ਆ ਲੜ ਰਹੇ ਨੇ। ਲੁਧਿਆਣਾ ਤੋਂ ਰਵਨੀਤ ਬਿੱਟੂ 3 ਵਾਰ ਮੈਂਬਰ ਪਾਰਲੀਮੈਂਟ ਰਹੇ congress ਦੀ ਟਿਕਟ ਤੋਂ, ਤੇ ਕਹਿੰਦੇ ਕਿ ਮੇਰੀ ਇੱਕ ਲੈਗੇਸੀ ਹੈ ਸਾਡੇ ਪਰਿਵਾਰ ਦੀ, ਦਾਦੇ ਤੋਂ ਚੱਲੀ ਆ ਰਹੀ ਹੈ, ਤੇ ਉਹ ਇਸ ਵਾਰੀ ਭਾਜਪਾ ਦੇ ਉਮੀਦਵਾਰ ਨੇ। ਦਲ ਬਦਲੀ ਦੇ ਕਾਰਨਾਂ ਦਾ ਭੇਤ ਹਲੇ ਬਰਕਰਾਰ ਹੈ। ਲੁਧਿਆਣਾ ਤੋਂ ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪਹਿਲਾਂ congress ਦਾ ਜਨਰਲ ਸਕੱਤਰ ਹੁੰਦਾ ਸੀਗਾ। ਫਤਿਹਗੜ੍ਹ ਸਾਹਿਬ ਤੋਂ ਆਪ ਦਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਵੀ ਪਹਿਲਾਂ congress ਤਰਫੋਂ ਵਿਧਾਇਕ ਰਹਿ ਚੁੱਕਿਆ ਹੈ। ਖਡੂਰ ਸਾਹਿਬ ਤੋਂ ਭਾਜਪਾ ਦਾ ਉਮੀਦਵਾਰ ਮਨਜੀਤ ਸਿੰਘ ਮੰਨਾ ਅਕਾਲੀ ਦਲ ਤਰਫੋਂ 3 ਵਾਰੀ ਵਿਧਾਇਕ ਰਹਿ ਚੁੱਕਿਆ, ਜਦੋਂ ਕਿ ਆਪ ਦਾ ਲਾਲਜੀਤ ਭੁੱਲਰ ਪਹਿਲਾਂ congress ਤੇ ਅਕਾਲੀ ਦਲ ਦੇ ਵਿੱਚ ਵੀ ਕੰਮ ਕਰ ਚੁੱਕਿਆ ਹੈ। ਅੰਮ੍ਰਿਤਸਰ ਹਲਕੇ ਤੋਂ ਅਕਾਲੀ ਉਮੀਦਵਾਰ ਅਨਿਲ ਜੋਸ਼ੀ ਪਹਿਲਾਂ ਭਾਜਪਾ ਦੇ ਵਿੱਚ ਸੀਗੇ। ਇਸੇ ਤਰ੍ਹਾਂ ਆਪ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਵੀ ਪਹਿਲਾਂ congress ਦੇ ਵਿੱਚ ਸੀਗੇ। ਹੁਸ਼ਿਆਰਪੁਰ ਤੋਂ ਆਪ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਚੋਣ ਲੜ ਰਹੇ ਨੇ aam admi party ਦੀ ਟਿਕਟ ਤੇ, ਪਹਿਲਾਂ congress ਦੇ ਵਿੱਚ ਸੀਗੇ। ਯਾਮਨੀ ਗੋਮਰ ਇਸ ਵੇਲੇ congress ਦੀ ਉਮੀਦਵਾਰ ਹੈ ਤੇ ਆਏ ਉਹ ਆਪ ਦੇ ਵਿੱਚੋਂ ਨੇ। ਅਨੰਦਪੁਰ ਸਾਹਿਬ ਤੋਂ ਆਪ ਉਮੀਦਵਾਰ ਨੇ ਮਾਲਵਿੰਦਰ ਸਿੰਘ ਕੰਗ, ਪਹਿਲਾਂ ਭਾਜਪਾ ਦੇ ਵਿੱਚ ਹੁੰਦੇ ਸੀ। ਬਠਿੰਡਾ ਤੋਂ ਕਾਂਗਰਸੀ ਉਮੀਦਵਾਰ ਨੇ ਜੀਤਮਹਿੰਦਰ ਸਿੰਘ ਸਿੱਧੂ, ਪਹਿਲਾਂ ਅਕਾਲੀ ਦਲ ਦੇ ਵਿੱਚ ਰਹੇ, ਫਿਰ ਆਜ਼ਾਦ ਚੋਣ ਲੜੀ, ਬਾਅਦ ਦੇ ਵਿੱਚ congress ਦੇ ਵਿੱਚ ਆ ਗਏ, ਫਿਰ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਤੇ ਹੁਣ ਮੁੜ congress ਦੇ ਵਿੱਚ ਪਰਤ ਆਏ ਨੇ। ਇਸ ਟਾਈਮ ਚੋਣ ਲੜ ਰਹੇ ਨੇ ਬਠਿੰਡਾ ਤੋਂ। ਭਾਜਪਾ ਉਮੀਦਵਾਰ ਪਰਮਪਾਲ ਕੌਰ ਸਿੱਧੂ ਵੀ ਅਕਾਲੀ ਪਰਿਵਾਰ ਦੇ ਵਿੱਚੋਂ ਆਏ ਨੇ, ਉਹ ਮਲੂਕਾ ਦੀ ਨੂੰਹ ਨੇ, ਸਿਕੰਦਰ ਸਿੰਘ ਮਲੂਕਾ ਜਿਹੜੇ ਕਿ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਅਹੁਦਿਆਂ ਤੇ ਰਹਿ ਚੁੱਕੇ ਨੇ। ਆਪ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਮੰਤਰੀ ਵੀ ਨੇ, ਉਹ ਪਹਿਲਾਂ congress ਦੇ ਵਿੱਚ ਹੁੰਦੇ ਸੀਗੇ, ਬਾਅਦ ਦੇ ਵਿੱਚ ਉਹਨਾਂ ਨੇ ਚੋਣ ਲੜੀ ਬਾਦਲ ਦੇ ਖਿਲਾਫ, ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ, ਤੇ ਉਸ ਤੋਂ ਬਾਅਦ ਹੁਣ ਬਠਿੰਡੋਂ ਲੜ ਰਹੇ ਨੇ ਉਹਨਾਂ ਦੀ ਨੂੰਹ ਦੇ ਖਿਲਾਫ। ਖੈਰ, ਫਰੀਦਕੋਟ ਹਲਕੇ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਫਿਰ ਕਾਂਗਰਸੀ ਹੋ ਗਏ, ਫਿਰ ਇਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ ਤੇ ਹੁਣ ਇਸ ਟਾਈਮ ਭਾਜਪਾ ਦੇ ਚੋਣ ਨਿਸ਼ਾਨ ਤੇ ਫਰੀਦਕੋਟੋਂ ਲੜ ਰਹੇ ਆ। ਕਾਂਗਰਸੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਤੇ ਹੁਣ congress ਦੀ ਟਿਕਟ ਤੇ ਫਰੀਦਕੋਟ ਤੋਂ ਚੋਣ ਲੜ ਰਹੇ ਆ। ਦੇਖਣਾ ਇਹ ਹੋਵੇਗਾ ਕਿ ਜਿਹੜੇ ਐਲਾਨੇ ਗਏ ਨੇ ਪੰਜ ਉਮੀਦਵਾਰ ਟਕਸਾਲੀ ਆਉਂਦੇ ਨੇ ਜਾਂ ਫਿਰ dal bdlu. ਇਹ ਵੀ ਦਿਲਚਸਪ ਹੋਵੇਗਾ ਕਿ punjab ਦੇ ਲੋਕ ਦਲ ਬਦਲੂਆਂ ਨੂੰ ਕਿੰਨੀਆਂ ਕੁ ਵੋਟਾਂ ਪਾਉਂਦੇ ਨੇ। ਹੁਣ ਜਿਹੜੀ ਗੱਲ ਆਪਾਂ ਸ਼ੁਰੂਆਤ ਦੇ ਵਿੱਚ ਕਹੀ ਸੀਗੀ, ਜਿਹੜੀ ਗੱਲ ਸ਼ੁਰੂਆਤ ਦੇ ਵਿੱਚ ਛੇੜੀ ਸੀ, ਕੋਈ ਮੈਨੀਫੈਸਟੋ ਤੇ ਬਹਿਸ ਨਹੀਂ, ਕੋਈ ਮੈਨੀਫੈਸਟੋ ਦੀਆਂ ਪਾਲਿਸੀਆਂ ਤੇ ਚਰਚਾ ਨਹੀਂ। ਇਹਨਾਂ ਦੇ ਵਿੱਚੋਂ ਬਹੁਤੇ ਤਾਂ ਇਹ ਹੋਣੇ ਨੇ ਜਿਨ੍ਹਾਂ ਨੂੰ ਮੈਨੀਫੈਸਟੋ ਦੇ 4-5 ਕਲੌਜ਼ ਨਹੀਂ ਪਤਾ ਹੋਣੇ, ਚਾਹੇ ਉਹ ਭਾਜਪਾਈ ਨੇ, ਚਾਹੇ ਉਹ ਕਾਂਗਰਸੀ ਨੇ ਤੇ ਚਾਹੇ ਉਹ aam admi party ਵਾਲੇ ਨੇ, ਚਾਹੇ ਕਿਸੇ ਹੋਰ ਪਾਰਟੀ ਵਾਲੇ। ਇਹਨਾਂ ਨੂੰ ਸਮਾਰ ਕੇ ਪਤਾ ਵੀ ਨਹੀਂ ਹੋਣਾ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਨੇ ਕਿ ਸਾਡੇ ਮੈਨੀਫੈਸਟੋ ਦੇ ਵਿੱਚ ਪੰਜ ਚੀਜ਼ਾਂ ਕਿਹੜੀਆਂ ਨੇ ਵੱਡੀਆਂ। ਖੈਰ, ਉਸ ਤੋਂ ਬਾਅਦ punjab ਦੇ ਵਿੱਚ ਕਿਹੜੇ ਮਸਲਿਆਂ ਤੇ ਕੀ ਟਿੱਪਣੀ ਕਰੀਏ, ਇਹਨਾਂ ਨੇ ਕਦੇ ਕੋਈ ਰਾਏ ਨਹੀਂ ਰੱਖੀ। ਕੀ ਆਪਣੀ ਰਾਏ ਰੱਖੀ ਇਹਨਾਂ ਨੇ? ਜਿਹੜੇ ਮੰਤਰੀ ਬਣਨ ਨੂੰ ਕਾਹਲੇ ਨੇ, ਕੀ ਉਹਨਾਂ ਨੂੰ ਪਹਿਲਾਂ ਇਹ ਕਾਹਲ ਸੀ ਕਿ ਮੰਤਰੀ ਕੁਝ ਬੋਲਦੇ ਕਿਉਂ ਨਹੀਂ, ਉਹਨਾਂ ਦਾ ਆਪਣਾ ਓਪੀਨੀਅਨ ਕਿਉਂ ਨਹੀਂ ਰੱਖਦੇ, ਉਹ ਵਿਭਾਗਾਂ ਦੇ ਵਿੱਚ ਮਿਲਦੇ ਕਿਉਂ ਨਹੀਂ? ਪਰ ਅੱਜ ਉਹ ਕਹਿੰਦੇ ਨੇ ਕਿ ਜੇਕਰ ਇਹ ਸੀਟ ਖਾਲੀ ਹੈ ਤਾਂ ਪਹਿਲਾਂ ਸਾਨੂੰ ਬਿਠਾਓ ਇਸ ਸੀਟ ਤੇ। ਕੋਈ ਕੰਮ ਕਰ ਰਿਹਾ ਨਹੀਂ ਕਰ ਰਿਹਾ, ਅਸੀਂ ਪਹਿਲਾਂ ਉਹਦੇ ਬਾਰੇ ਬੋਲਦੇ ਰਹੇ, ਅਸੀਂ ਉਹਦੇ ਬਾਰੇ ਬਿਆਨਬਾਜ਼ੀ ਕਰਦੇ ਰਹੇ, ਇਹਨਾਂ ਗੱਲਾਂ ਨੂੰ ਛੱਡੋ, ਹੁਣ ਇਹ ਸੀਟ ਖਾਲੀ ਹੋ ਰਹੀ ਹੈ ਤਾਂ ਸਾਨੂੰ ਉਹ ਸੀਟ ਤੇ ਬਿਠਾਓ। ਤਾਂ ਉਹ ਕਿਹੋ ਜਿਹੀਆਂ ਪਿਰਤਾਂ ਅਸੀਂ ਪਾ ਰਹੇ ਹਾਂ ਸਾਡੇ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਜਾਂ ਲੋਕਤੰਤਰ ਦੇ ਵਿੱਚ? ਪਾਰਟੀਆਂ ਦੀ ਸਿਲੈਕਸ਼ਨ ਵੀ ਹੁਣ ਇਹੀ ਹੋ ਗਈ ਹੈ, ਪਹਿਲ ਵੀ ਹੁਣ ਇਹੀ ਹੋ ਗਈ ਹੈ ਕਿ ਵੱਧ ਤੋਂ ਵੱਧ ਮਨੀ ਪਾਵਰ ਵਾਲਾ ਬੰਦਾ ਲਿਆਓ, ਵੱਧ ਤੋਂ ਵੱਧ ਮਸਲ ਪਾਵਰ ਵਾਲਾ ਬੰਦਾ ਲਿਆਓ ਤੇ ਉਹਨੂੰ ਟਿਕਟ ਦਿਓ, ਆਪੇ ਟਿਕਾ ਲੂ ਉਹ ਦੂਜਿਆਂ ਨੂੰ। ਕਿ ਅਸੀਂ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਵੱਧ ਪੈਸਿਆਂ ਵਾਲਾ ਬੰਦਾ ਤੇ ਵੱਧ ਬੰਦਿਆਂ ਵਾਲਾ ਬੰਦਾ, ਮਸਲਸ ਪਾਵਰ ਵਾਲਾ ਬੰਦਾ ਜੇਕਰ ਅਸੀਂ ਲਿਆ ਰਹੇ ਹਾਂ ਤਾਂ ਕੀ ਅਸੀਂ ਲੱਠਮਾਰ ਭਰਤੀ ਕਰ ਰਹੇ ਹਾਂ ਸਿਆਸਤ ਦੇ ਵਿੱਚ, ਜਾਂ ਅਸੀਂ ਇੱਕ ਧੜਾ ਤਿਆਰ ਕਰ ਰਹੇ ਹਾਂ ਲੱਠਮਾਰਾਂ ਦਾ, ਜਿਨ੍ਹਾਂ ਨੂੰ ਪਾਲਿਸੀਆਂ ਨਾਲ, ਮੈਨੀਫੈਸਟੋ ਨਾਲ ਕੋਈ ਬਹਿਸ ਨਹੀਂ, ਕੋਈ ਚਰਚਾ ਨਹੀਂ, ਕੋਈ ਓਪੀਨੀਅਨ ਨਹੀਂ ਦੇਣਾ, ਕੋਈ ਪਾਲਿਸੀ ਮੇਕਿੰਗ ਦੇ ਵਿੱਚ ਸ਼ਾਮਲ ਨਹੀਂ ਹੋਣੀ, ਸ਼ਮੂਲੀਅਤ ਨਹੀਂ ਕਰਨੀ? ਕਿਹੋ ਜਿਹੀ ਸਿਆਸਤ ਅਸੀਂ ਪਾ ਰਹੇ ਹਾਂ? ਸਾਡੇ punjab ਦੇ ਮੂਹਰੇ ਬਹੁ ਪਰਤੀ ਸੰਕਟ ਖੜ੍ਹੇ ਨੇ, ਜਿਨ੍ਹਾਂ ਦੀਆਂ ਕਈ ਕਈ ਪਰਤਾਂ ਨੇ ਔਰ ਹਰ ਇੱਕ ਪਰਤ ਇੱਕ ਏਜੰਡਾ ਮੰਗਦੀ ਹੈ, ਕੰਸਟਰਕਟਿਵ ਏਜੰਡਾ, ਜਿਹਦੇ ਬਾਰੇ ਅੱਜ ਕੋਈ ਚਰਚਾ ਹੀ ਨਹੀਂ ਕਰ ਰਿਹਾ। ਖਬਰਾਂ ਦੇ ਵਿੱਚ ਵੀ ਅਸੀਂ ਇਹੀ ਚਰਚਾ ਕਰ ਰਹੇ ਹਾਂ ਕਿ ਫਲਾਂ ਬੰਦੇ ਨੇ ਫਲਾਂ ਨੂੰ ਕਹਿਤਾ, ਫਲਾਂ ਬੰਦੇ ਨੇ ਫਲਾਂ ਨੂੰ ਕਹਿਤਾ। ਅਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ? ਸਾਡਾ ਫੋਕਸ punjab ਦੇ ਇਸ਼ੂਜ਼ ਤੇ ਹੋਣਾ ਚਾਹੀਦਾ ਹੈ। ਸਾਡਾ ਫੋਕਸ punjab ਦੀ politics ਨੂੰ ਇੱਕ ਸਹੀ ਦਿਸ਼ਾ ਦੇਣ ਵੱਲ ਹੋਣਾ ਚਾਹੀਦਾ ਹੈ। ਲੋਕ ਦਲ ਬਦਲੂਆਂ ਨੂੰ ਕਿਸ ਤਰੀਕੇ ਦਾ ਅਪਣਾਉਂਦੇ ਨੇ ਜਾਂ ਦਰਕਾਰਦੇ ਨੇ, ਇਹ ਚੋਣ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗੂਗਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ।